ਸੋ ਸਾਥੀਓ, ਬਹੁਤ ਹੀ ਵਧੀਆ ਉਤਸ਼ਾਹ ਸੀਗਾ ਕੱਲ ਰਾਣੀਆਂ ਦੇ ਲੋਕਾਂ ਦੇ ਵਿੱਚ। ਰਾਣੀਆਂ ਵਿਧਾਨ ਸਭਾ ਦੇ ਹਰ ਪਿੰਡ ਚੋਂ, ਹਰ ਕਸਬੇ ਦੇ ਵਿੱਚੋਂ ਲੋਕ ਜਿਹੜੇ ਉਹ ਰਾਣੀਆਂ ਆਪਣੇ ਪ੍ਰਿਆ ਨੇਤਾ ਦੇ ਵਿਚਾਰ ਸੁਣਨ ਦੇ ਲਈ ਪਹੁੰਚੇ। ਉਹ ਆਪਣੇ ਉਸ ਕ੍ਰਾਂਤੀਕਾਰੀ ਨੇਤਾ ਦੀ ਇੱਕ ਝਲਕ ਪਾਉਣ ਨੂੰ ਲੋਕ ਬੇਤਾਬ ਸੀ, ਜੋ ਇਸ ਤਾਨਾਸ਼ਾਹ ਸਰਕਾਰ ਦੇ ਅੱਗੇ ਝੁਕਿਆ ਨਹੀਂ। ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਟੁੱਟਿਆ ਨਹੀਂ। ਉਹਨਾਂ ਜੇਲ੍ਹ ਕੱਟ ਲਈ ਇੱਕ ਝੂਠੇ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਲਾਸਟ ਤੇ ਸੁਪਰੀਮ ਕੋਰਟ ਨੇ ਵੀ ਦਖਲਅੰਦਾਜ਼ੀ ਦੇ ਕੇ ਇਹੀ ਗੱਲ ਕਹੀ ਕਿ ਅਗਰ CBI ਜਾਂ ED ਕੋਲ ਕੋਈ ਸਬੂਤ ਹੈ ਤਾਂ ਉਹ ਪੇਸ਼ ਕਰੇ, ਜਾਂ ਤਾਂ ਸਜ਼ਾ ਦੇਵਾਂਗੇ ਜਾਂ ਜ਼ਮਾਨਤ ਦੇਵਾਂਗੇ। ਉਹ ਕ੍ਰਾਂਤੀਕਾਰੀ ਨੇਤਾ ਜ਼ਮਾਨਤ ਤੇ ਬਾਹਰ ਆਏ। ਉਹਨਾਂ ਆ ਕੇ ਅੱਜ ਉਹ ਵਿਜ਼ਨ ਦੱਸਿਆ ਰਾਣੀਆਂ ਦੇ ਵਿੱਚ, ਉਹਨਾਂ ਰਾਣੀਆਂ ਦੇ ਲੋਕਾਂ ਨੂੰ ਗਰੰਟੀ ਦਿੱਤੀ। ਭਗਤ ਸਿੰਘ ਚੌਂਕ ਦੇ ਵਿੱਚ ਖੜ੍ਹ ਕੇ Kejriwal ਸਾਹਿਬ ਨੇ ਇਹ ਗੱਲ ਕਹੀ ਕਿ ਮੈਂ ਰਾਣੀਆਂ ਦੇ ਲੋਕਾਂ ਨੂੰ ਗਰੰਟੀ ਦਿੰਦਾ, ਇਹ Kejriwal ਦੀ ਗਰੰਟੀ ਹੈ ਕਿ ਰਾਣੀਆਂ ਨੂੰ ਸਬ ਡਿਵੀਜ਼ਨ ਦਾ ਜਿਹੜਾ ਦਰਜਾ ਉਹ ਅਸੀਂ ਦਿਲਵਾਵਾਂਗੇ। ਤੁਹਾਡਾ ਇੱਕ ਹੀ ਕੰਮ ਹੈ, ਤੁਸੀਂ ਸਾਡੇ ਕੈਂਡੀਡੇਟ Happy Rania ਨੂੰ ਝਾੜੂ ਵਾਲਾ ਬਟਨ ਨੱਪ ਕੇ ਇੱਥੋਂ ਕਾਮਯਾਬ ਕਰੋ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਗਰੰਟੀ ਦਿੰਦੇ ਹਾਂ ਕਿ ਰਾਣੀਆਂ ਨੂੰ ਸਬ ਡਿਵੀਜ਼ਨ ਬਣਾਵਾਂਗੇ। ਤੇ ਇਹ ਸਭ ਲੋਕ ਜਾਣਦੇ ਨੇ ਕਿ Kejriwal ਸਾਹਿਬ ਜੋ ਗਰੰਟੀ ਦਿੰਦੇ ਨੇ, ਉਸ ਗਰੰਟੀ ਨੂੰ ਉਹ ਪੂਰਾ ਕਰਦੇ ਨੇ। ਉਹ ਚਾਹੇ ਦਿੱਲੀ ਦੇ ਵਿੱਚ ਹੋਏ, ਚਾਹੇ ਉਹ ਪੰਜਾਬ ਦੇ ਵਿੱਚ ਹੋਏ, ਉਹ ਹਰ ਗਰੰਟੀ ਨੂੰ ਪੂਰਾ ਹਮੇਸ਼ਾ ਕਰਦੇ ਨੇ। ਸੋ ਰਾਣੀਆਂ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ, ਬਹੁਤ ਹੀ ਜ਼ਿਆਦਾ ਉਤਸ਼ਾਹ ਸੀ ਲੋਕਾਂ ਦੇ ਵਿੱਚ ਆਪਦੇ ਪ੍ਰਿਆ ਨੇਤਾ ਨੂੰ ਸੁਣਨ ਦੇ ਲਈ। ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ, ਜ਼ਬਰਦਸਤ ਚੱਲ ਰਿਹਾ। ਲੋਕ ਨਾਲ ਜੁੜਦੇ ਜਾ ਰਹੇ ਨੇ। ਪਿੰਡ ਪਿੰਡ ਜਿੱਥੇ ਜਾਈਦਾ, ਲੋਕ ਇਹ ਕਹਿ ਰਹੇ ਨੇ ਕਿ ਅਸੀਂ ਹਰ ਇੱਕ ਨੂੰ ਇੱਕ ਮੌਕਾ ਦਿੱਤਾ, ਇੱਕ ਮੌਕਾ ਅਸੀਂ ਇੱਕ ਆਮ ਸਾਡੇ ਵਿੱਚ ਦੇ, ਸਾਡੇ ਘਰ ਦੇ ਬੱਚੇ ਨੂੰ ਦੇਣਾ, ਜਿਹੜਾ ਸਾਡੇ ਵਿੱਚ 24 ਘੰਟੇ ਰਹਿੰਦਾ, ਕਿਉਂਕਿ ਦੂਸਰੇ ਸਾਰੇ ਕੈਂਡੀਡੇਟ ਜਿਹੜੇ ਨੇ ਉਹ ਸਾਰੇ ਕੈਂਡੀਡੇਟ ਹੀ ਬਾਹਰ ਤੋਂ ਨੇ। ਇਹ ਸਾਰੇ ਪਰਦੇਸੀ ਲੋਕ ਨੇ, ਅੱਜ ਆਏ ਨੇ ਚੰਦ ਦਿਨਾਂ ਦੇ ਲਈ ਮਹਿਮਾਨ ਨੇ, ਉਸ ਤੋਂ ਬਾਅਦ ਇਹ ਚਲੇ ਜਾਣਗੇ। ਸਭ ਤੋਂ ਪਹਿਲਾਂ ਜਿਹੜੇ ਸਾਡੇ ਸਥਾਨੀਆਂ ਮੁੱਦੇ ਨੇ ਰਾਣੀਆਂ ਦੇ, ਬਹੁਤ ਹੀ ਜ਼ਿਆਦਾ ਜਿਹੜੀਆਂ ਜ਼ਰੂਰਤਾਂ ਨੇ ਜਿਹੜੀਆਂ ਇਸ ਟਾਈਮ ਦੇਖਿਆ ਜਾਏ, ਰਾਣੀਆਂ ਨੂੰ ਸਬ ਡਿਵੀਜ਼ਨ ਬਣਾਉਣਾ, ਜਿਸ ਤਰ੍ਹਾਂ ਸਾਡੇ ਨੇਤਾ ਜੀ ਵੀ ਇਸ ਚੀਜ਼ ਦੀ ਗਰੰਟੀ ਦੇ ਕੇ ਗਏ ਨੇ। ਉਸ ਤੋਂ ਬਾਅਦ ਸਾਡੇ ਸਕੂਲ ਠੀਕ ਕਰਨਾ, ਇੱਥੇ ਘੱਗਰ ਨਦੀ ਨੂੰ ਜਿਹੜਾ ਹੈ ਜੀ ਉਹਦੇ ਲਈ ਬਾਰਾਮਾਸੀ ਪਾਣੀ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਬਾਰਾਮਾਸੀ ਕੀਤਾ ਜਾਏ। ਸਾਡੇ ਇੱਧਰ ਪਿੰਡਾਂ ਦੇ ਵਿੱਚ ਫਲੱਡੀ ਨਹਿਰਾਂ ਦੀ ਜ਼ਰੂਰਤ ਹੈ, ਉੱਥੇ ਫਲੱਡੀ ਨਹਿਰਾਂ ਦੀ ਜਿਹੜੀ ਹੈ ਉਹ ਸ਼ੁਰੂਆਤ ਕਰਵਾਈ ਜਾਏ। ਸਾਡੀਆਂ ਸੜਕਾਂ ਜਿਹੜੀਆਂ ਟੁੱਟੀਆਂ ਨੇ ਉਹਨਾਂ ਨੂੰ ਠੀਕ ਕਰਵਾਇਆ ਜਾਏ। ਰਾਣੀਆਂ ਦੇ ਅੰਦਰ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਕੋਪ ਹੈ। ਅਸੀਂ ਨਸ਼ੇ ਨੂੰ ਖਤਮ ਕਰਨ ਦੇ ਲਈ ਸਮਾਜਿਕ ਸੰਗਠਨ ਤੇ ਸਾਰੀਆਂ ਸੰਸਥਾਵਾਂ ਨਾਲ ਮਿਲ ਕੇ ਇੱਕ ਸਿਸਟਮ ਬਣਾਵਾਂਗੇ ਕਿ ਤਾਂ ਕਿ ਪਿੰਡੋਂ ਪਿੰਡ ਮੁਹੱਲੇ ਵਾਈਜ਼ ਵੀ ਉਹਨੂੰ ਰੋਕਿਆ ਜਾਏ ਤੇ ਜਿਹੜੇ ਬੱਚੇ ਨੇ ਸਾਡੇ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਇਆ ਜਾਏ, ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ, ਉਹਨਾਂ ਲਈ ਪ੍ਰਾਈਵੇਟ ਇੰਡਸਟਰੀ ਦਾ ਇੱਥੇ ਇੰਤਜ਼ਾਮ ਕਰਿਆ ਜਾਏ ਤਾਂ ਕਿ ਉਹ ਲੋਕ ਇੱਥੇ ਇੰਡਸਟਰੀ ਆਏ, ਉਹਨਾਂ ਨੂੰ ਜੋਬ ਮਿਲੇ, ਉਹ ਆਪਦੇ ਮਾੜੀ ਸੰਗਤ ਵਿੱਚ ਨਾ ਕੋਈ ਬੱਚਾ ਪਏ, ਡਿਪਰੈਸ਼ਨ ਦਾ ਸ਼ਿਕਾਰ ਨਾ ਕੋਈ ਬੱਚਾ ਹੋਏ, ਉਹ ਸਾਰੇ ਆਪਦੇ ਕੰਮ ਧੰਦੇ ਲੱਗਣ ਤੇ ਨਸ਼ਿਆਂ ਨੂੰ ਜਿਹੜੀ ਇਸ ਦਲਦਲ ਚੋਂ ਨਿਕਲਣ ਬਾਹਰ।